ਮੈਂ ਇੱਕ ਉਹਨਾਂ ਦਾ ਮਤਲਬ ਅਚਨਚੇਤ, ਜਿਹਨੂੰ ਔਚੱਕ ਜਿਹੜਾ ਹੈਗਾ, ਉਹਨਾਂ ਦਾ ਮੈਂ ਦੌਰਾ ਕੀਤਾ ਸੀਗਾ, ਸਰਪ੍ਰਾਈਜ਼ ਟੈਸਟ ਸੀਗਾ, ਬਟ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਕੋਵਿਡ ਦੀ ਪੂਰੀ ਤਿਆਰੀ ਆ। ਸਭ ਤੋਂ ਪਹਿਲਾਂ ਮੈਂ ਸੁਪਰ ਸਪੈਸ਼ਲਟੀ ਵਿੰਗ ਵਿੱਚ ਗਿਆ। ਉੱਥੇ ਜਿਹੜੇ 40 ਬੈੱਡ ਹੈਗੇ ਆ, ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ, ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ। ਸਾਰੀਆਂ ਮੈਡੀਸਿਨਸ, ਸਾਰਾ ਸਟਾਫ, ਟ੍ਰੇਨਡ ਸਟਾਫ ਤੇ ਐਮਰਜੈਂਸੀ ਇਕਵਿਪਮੈਂਟ ਸਾਰਾ ਕੁਝ ਅਵੇਲੇਬਲ ਹੈ। ਉਸ ਤੋਂ ਬਾਅਦ ਫਿਰ ਮੈਂ ਖੁਦ ਜਾ ਕੇ ਆਕਸੀਜਨ ਪਲਾਂਟ ਦੇ ਵਿੱਚ 3 ਲੇਅਰਡ ਹੈ। ਉਹਦੇ ਵਿੱਚ ਮਤਲਬ ਪਹਿਲਾਂ ਤੇ ਜਿਹੜਾ ਹੈਗਾ ਉਹ ਲਿਕੁਇਡ ਮੈਡੀਕਲ ਆਕਸੀਜਨ ਹੈ, ਤੇ ਜੇ ਬਾਈ ਚਾਂਸ ਫੇਲ ਹੋ ਜਾਏ ਤਾਂ ਇੱਕ ਮਲਟੀ ਲੇਅਰਡ ਜਿਹੜਾ ਸਿਲੰਡਰ ਦੀ ਸਪਲਾਈ ਵੀ ਹੈਗੀ ਆ। ਤੇ ਤੀਜੇ ਨੰਬਰ ਤੇ ਜਿਹੜਾ ਸੀਗਾ, ਉਹਦੇ ਵਿੱਚ ਜਿਹੜਾ PSA plant stand ਬਾਈ, ਜਿਹੜਾ ਕਿ ਸਾਨੂੰ ਕਦੇ ਲੋੜ ਨਹੀਂ ਪਈ ਆ ਬਹੁਤ ਦੇਰ ਤੋਂ, ਲੇਕਿਨ ਅਸੀਂ ਉਹਨੂੰ ਵਰਕਿੰਗ ਆਰਡਰ ਵਿੱਚ ਰੱਖਿਆ। ਇਸੇ ਤਰ੍ਹਾਂ ਜਨਰੇਟਰ ਸੈੱਟ ਸਾਰੇ ਮੈਂ ਚੈੱਕ ਕੀਤੇ ਆ। ਜਿਹੜੀ ਸਾਡੀ ਓਰੀਜਨਲ ਐਮਰਜੈਂਸੀ ਆ, ਜਿਹਦੇ ਵਿੱਚ ਸਾਡੇ ਕੋਲ 130 ਤੋਂ ਜ਼ਿਆਦਾ ਬੈੱਡ ਹੈਗੇ ਆ, ਉਹਦੇ ਵਿੱਚ ਵੀ ਆਈਸੋਲੇਸ਼ਨ ਹੈ। ਫਿਰ ਮੈਂ ਉਹਦਾ ਦੌਰਾ ਕੀਤਾ, ਉੱਥੇ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ। ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੈਂਟ ਆਉਂਦਾ ਕੋਵਿਡ ਦਾ, ਜਿੱਥੇ ਟੈਸਟਿੰਗ ਹੁੰਦੀ ਹੈ, ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ। ਪੇਸ਼ੈਂਟ ਇਮੀਡੀਏਟਲੀ ਉੱਥੇ ਚਲਾ ਜਾਂਦਾ, ਸਟੇਬਲਾਈਜ਼ ਕਰਦੇ ਆ, ਫਿਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਇਹਨੇ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਜਾਣਾ ਜਾਂ ਜਿਹੜੀ ਐਮਰਜੈਂਸੀ ਦੀ ਆਈਸੋਲੇਸ਼ਨ ਉਹਦੇ ਵਿੱਚ ਜਾਣਾ। ਸੋ ਪੂਰੀ ਤਿਆਰੀ ਹੈ ਸਾਡੀ ਕੋਵਿਡ ਵਾਸਤੇ। ਜਿਸ ਤਰ੍ਹਾਂ ਸਾਡੇ ਸਿਕਿਉਰਿਟੀ ਫੋਰਸਸ ਨੇ ਸਾਡੀ ਸੁਰੱਖਿਆ ਵਾਸਤੇ ਬਾਰਡਰ ਦੇ ਉੱਤੇ ਦੁਸ਼ਮਣ ਤੋਂ, ਤਾਂ ਇਹ ਵੀ ਇੱਕ ਕਿਸਮ ਦਾ ਜਿਹੜਾ ਤੁਸੀਂ ਜਿਹੜਾ ਕਹਿ ਲਓ ਵੀ ਕੋਵਿਡ ਆ ਜਿਹੜਾ ਸਮਾਜ ਦਾ ਦੁਸ਼ਮਣ ਹੈ। ਇਹ ਪਹਿਲਾਂ 20 ਦੇ ਵਿੱਚ ਇਹਨੇ ਬਹੁਤ ਸਾਡੀ ਬਰਬਾਦੀ ਕੀਤੀ ਸੀ, ਲੇਕਿਨ ਹੁਣ ਸਾਡੇ ਕੋਲ ਸਾਨੂੰ ਗਿਆਨ ਵੀ ਹੈ ਉਹਦੇ ਬਾਰੇ, ਸਾਨੂੰ ਪਤਾ ਹੈਗਾ ਉਹਦਾ ਪੈਟਰਨ ਕੀ ਹੈ ਵਾਇਰਸ ਦਾ।